ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਲਵਾਰ ਦਾ ਪੌਂਚਾ ਜੜਨਾ ਦੱਸਾਂਗੇ ਬਹੁਤ ਈਜੀ ਤਰੀਕੇ ਨਾਲ। ਤੇ ਜਿਵੇਂ ਹੈ ਨਾ ਸਲਵਾਰ ਦਾ ਪੌਂਚਾ ਆਪਾਂ ਨੇ ਸਿੱਧਾ ਰੱਖ ਲਿਆ ਤੇ ਕੱਪੜਾ ਜਿਹੜਾ ਆਪਾਂ ਨੇ ਉੱਪਰ ਪੁੱਠਾ ਰੱਖਣਾ ਹੈ। ਤੇ ਇਹ ਮੇਰੇ ਕੋਲ ਪਲੇਨ ਕੱਪੜਾ ਹੈ ਨਾ, ਇਹਦੀ ਕੋਈ ਪੁੱਠ ਸਿੱਧ ਨਹੀਂ ਹੈਗੀ। ਤੇ ਜਿਵੇਂ ਹੈ ਨਾ ਪ੍ਰਿੰਟਡ ਕੱਪੜਾ ਹੁੰਦਾ ਤੇ ਉਹਦੀ ਪੁੱਠ ਸਿੱਧ ਹੁੰਦੀ ਹੈ, ਤੇ ਪੁੱਠਾ ਪਾਸਾ ਜਿਹੜਾ ਆਪਾਂ ਨੇ ਉੱਪਰ ਰੱਖ ਕੇ ਜੜਨਾ ਤੇ ਅੱਧੇ ਅੱਧੇ ਇੰਚ ਦਾ ਮਾਰਜਨ ਆਪਾਂ ਨੇ ਛੱਡ ਕੇ ਤੇ ਦੋਨੋਂ ਕੱਪੜੇ ਬਰਾਬਰ ਖਿੱਚਣੇ ਨੇ, ਤਾਂ ਕਿ ਵਲ ਨਾ ਪਵੇ ਕੋਈ ਵੀ ਨੀਚੇ। ਦੋਨੇ ਕੱਪੜੇ ਖਿੱਚ ਕੇ ਆਪਾਂ ਨੇ ਫਿਰ ਸਿਲਾਈ ਲਾਣੀ ਆ ਅੱਧਾ ਅੱਧਾ ਇੰਚ। ਤੇ ਬੁਕਰਮ ਆ ਜਿਹੜੀ ਆਪਾਂ ਨੇ ਇਹਦੇ ਨਾਲੋਂ 2-2.5 ਇੰਚ ਆਪਾਂ ਨੇ ਇਹ ਕੱਪੜਾ ਜ਼ਿਆਦਾ ਲੈਣਾ ਜੀ, ਤਾਂ ਕਿ ਆਪਾਂ ਨੇ ਇਹ ਬੁਕਰਮ 'ਤੇ ਫੋਲਡ ਕਰਨਾ। ਤੇ ਦੇਖੋ ਹੁਣ ਆਪਾਂ ਇਹਨੂੰ ਜਿਵੇਂ ਸਿੱਧਾ ਕਰਕੇ ਭਾਵੇਂ ਪ੍ਰੈਸ ਕਰ ਲਓ, ਭਾਵੇਂ ਇਹਨੂੰ ਸਿਲਾਈ ਨੂੰ ਨਹੁੰ ਨਾਲ ਦੱਬ ਲਓ ਤੁਸੀਂ, ਤਾਂ ਕਿ ਹੈ ਨਾ ਸਾਫੀ ਆ ਜਾਵੇ ਬਿਲਕੁਲ, ਕਿ ਉਫਣਿਆ ਜਿਹਾ ਨਾ ਰਹੇ ਇਹ ਸਿਲਾਈ। ਤੇ ਹੁਣ ਜਿਹੜਾ ਇਹ ਮਾਰਜਨ ਆ ਆਪਾਂ ਨੇ ਕੱਪੜੇ ਪਾਸੇ ਦੱਬਣਾ ਜੀ, ਉੱਪਰ ਨੂੰ, ਜਿਹੜੀ ਸਾਈਡ ਕੱਪੜਾ ਉਸ ਪਾਸੇ ਦੱਬਣਾ। ਤੇ ਜਿਹੜੀ ਇਹ ਸਿਲਾਈ ਹੈ, ਸਿਲਾਈ ਦੇ ਨਾਲ ਆਪਾਂ ਨੇ ਬੁਕਰਮ ਰੱਖਣੀ ਆ। ਸਿਲਾਈ ਦੇ ਨਾਲ ਨਾਲ ਬਿਲਕੁਲ ਬੁਕਰਮ ਦਾ ਕਿਨਾਰੇ 'ਤੇ ਸਿਲਾਈ ਲਾਣੀ ਆ ਆਪਾਂ ਨੇ। ਇਹ ਆਪਣੀ ਬਿਲਕੁਲ ਸਿੱਧੀ ਮੂਹਰੀ ਜੜੀ ਜਾਏਗੀ ਜੀ। ਤੇ ਬਿਲਕੁਲ ਕੀ ਸਿਲਾਈ ਦੇ ਨਾਲ ਆਪਾਂ ਨੇ ਬੁਕਰਮ ਰੱਖਣੀ ਆ ਤੇ ਬੁਕਰਮ ਦੇ ਕਿਨਾਰੇ 'ਤੇ ਆਪਾਂ ਨੇ ਸਿਲਾਈ ਲਾਣੀ ਆ, ਤੇ ਨਾਲੇ ਆਪਣਾ ਮਾਰਜਨ ਦੱਬਿਆ ਜਾਏਗਾ ਤੇ ਨਾਲੇ ਆਪਣੀ ਬੁਕਰਮ ਜੜੀ ਜਾਏਗੀ। ਇਹ ਬਹੁਤ ਸੁਖਾਲਾ ਤਰੀਕਾ ਜੀ ਪੌਂਚਾ ਜੜਨ ਦਾ ਹੈ ਨਾ, ਚਾਹੇ ਮੂਹਰੀ ਕਹਿ ਦਿਓ ਕਿ ਆਪਣੀ ਹੈ ਨਾ, ਆਪਣੀ ਆਪਣੀ ਬੋਲੀ ਹੁੰਦੀ ਆ, ਕਈ ਪੌਂਚਾ ਕਹਿੰਦੇ ਨੇ, ਕਈ ਮੂਹਰੀ ਕਹਿੰਦੇ ਨੇ, ਤੇ ਆਪਾਂ ਮੂਹਰੀ ਵੀ ਕਹਿ ਸਕਦੇ ਹਾਂ ਵੀ ਮੂਹਰੀ ਜੜਨ ਦਾ ਤਰੀਕਾ। ਤੇ ਜਿਵੇਂ ਫਾਰਸੀ ਸਲਵਾਰਾਂ ਹੁੰਦੀਆਂ ਨੇ, ਉਹਨਾਂ ਦੇ ਕੀ ਲੰਬਾਈ ਤੇ ਚੌੜਾਈ ਦੋਨੋਂ ਜ਼ਿਆਦਾ ਹੁੰਦੇ ਨੇ ਜੀ, ਪੌਂਚੇ ਦੀ ਲੰਬਾਈ ਵੀ ਜ਼ਿਆਦਾ ਹੁੰਦੀ ਹੈ ਤੇ ਚੌੜਾਈ ਵੀ। ਤੇ ਇਹ ਜਿਹੜਾ ਕੱਪੜਾ ਆਪਾਂ ਦੇਖੋ ਇਹਨੂੰ ਉੱਪਰ ਨੂੰ ਇਸ ਤਰੀਕੇ ਫੋਲਡ ਕਰ ਲਾਂਗੇ ਤੇ ਆਪਾਂ ਇਹਨੂੰ ਬੜਾ ਟਾਂਕਾ ਕਰਕੇ ਤੇ ਆਪਾਂ ਸਿਲਾਈ ਲਾ ਦਾਂਗੇ ਸਿਰੇ ਤੱਕ। ਤੇ ਇਹ ਬਹੁਤ ਸੁਖਾਲਾ ਤਰੀਕਾ ਪੌਂਚਾ ਜੜਨ ਦਾ। ਦੇਖੋ ਆਸਾਨੀ ਨਾਲ ਆਪਣਾ ਪੌਂਚਾ ਜੜਿਆ ਗਿਆ ਜੀ, ਹੈ ਨਾ। ਤੇ ਹੁਣ ਆਪਾਂ ਇਹਨੂੰ ਪੁੱਠੇ ਪਾਸੇ ਨੂੰ ਫੋਲਡ ਕਰਾਂਗੇ ਜੀ, ਅੰਦਰਲੀ ਸਾਈਡ ਨੂੰ। ਤੇ ਇਸ ਤਰੀਕੇ ਕੱਪੜਾ ਸਿੱਧਾ ਕਰ ਲੈਣਾ ਪਹਿਲਾਂ ਆਪਾਂ ਨੇ, ਫਿਰ ਆਪਾਂ ਨੇ ਆਸਾਨੀ ਨਾਲ ਇਹਨੂੰ ਉੱਪਰ ਨੂੰ ਫੋਲਡ ਕਰ ਲੈਣਾ। ਤੇ ਕੱਪੜਾ ਜਿਹੜਾ ਆਪਣਾ ਪੌਂਚੇ ਦਾ ਉਹਨੂੰ ਚੰਗੀ ਤਰ੍ਹਾਂ ਆਪਾਂ ਨੇ ਸੈੱਟ ਕਰਕੇ ਰੱਖਣਾ ਜੀ, ਤੇ ਜਿਹੜਾ ਵਲ ਨਾ ਪਵੇ ਨੀਚੇ ਨੂੰ। ਤੇ ਬਿਲਕੁਲ ਸੈਂਟਰ ਵਿੱਚ ਕੱਪੜਾ ਰੱਖਣਾ, ਟੇਢਾ ਕੱਪੜਾ ਨਹੀਂ ਆਪਣਾ ਹੋਣਾ ਚਾਹੀਦਾ ਨੀਚੇ ਵਾਲਾ। ਤੇ ਇਸ ਨੂੰ ਆਪਾਂ ਨੇ ਹੱਥ ਨਾਲ ਸਿੱਧੇ ਕਰੀ ਜਾਣਾ ਤੇ ਉੱਪਰ ਨੂੰ ਹਲਕਾ ਜਿਹਾ ਖਿੱਚੀ ਜਾਣਾ ਤੇ ਬਿਲਕੁਲ ਕਿਨਾਰੇ 'ਤੇ ਸਿਲਾਈ ਲਾਣੀ ਆ ਆਪਾਂ ਨੇ।
ਤੇ ਬਹੁਤ ਈਜੀ ਤਰੀਕੇ ਨਾਲ ਸਿਲਾਈ ਲੱਗ ਜਾਂਦੀ ਹੈ ਜੀ। ਤੇ ਬਿਲਕੁਲ ਵੀ ਮਤਲਬ ਜੇ ਆਪਾਂ ਕਿਨਾਰੇ 'ਤੇ ਸਿਲਾਈ ਲਾਉਂਦੇ ਹਾਂ ਤਾਂ ਆਪਣੀ ਸਿਲਾਈ ਹੈ ਜਿਹੜੀ ਵਿੰਗੀ ਟੇਢੀ ਨਹੀਂ ਹੁੰਦੀ ਹੈਗੀ। ਤੇ ਦੇਖੋ ਹੈ ਨਾ, ਕਿੰਨੀ ਸਾਫੀ ਨਾਲ ਇਹ ਆਪਣੀ ਸਿਲਾਈ ਲੱਗ ਗਈ ਜੀ। ਤੇ ਹੁਣ ਜਿਹੜੇ ਨਵੇਂ ਸਿੱਖਦੇ ਨੇ ਹੈ ਨਾ, ਉਹ ਇੱਕ ਪੈਰ ਛੱਡ ਕੇ ਸਿਲਾਈ ਲਾ ਸਕਦੇ ਨੇ ਪਹਿਲਾਂ। ਤੇ ਮੈਂ ਕਿਨਾਰੇ 'ਤੇ ਲਾ ਰਹੀ ਹਾਂ ਜੀ, ਦੇਖੋ। ਤੇ ਭਾਵੇਂ ਕਿਨਾਰੇ 'ਤੇ ਲਾ ਲਓ ਤੁਸੀਂ, ਜਿਵੇਂ ਤੁਹਾਡਾ ਹੱਥ ਬੈਠਿਆ ਹੋਇਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੌਂਚੇ ਨੂੰ ਭਰ ਲਾਂਗੇ ਜੀ, ਦੇਖੋ। ਤੇ ਆਪਣਾ ਪੌਂਚਾ ਜਿਹੜਾ ਬਣ ਕੇ ਤਿਆਰ ਹੋ ਗਿਆ ਤੇ ਬਿਲਕੁਲ ਸੌਖੇ ਤਰੀਕੇ ਨਾਲ। ਤੇ ਜਿਹੜੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਤੇ ਮੇਰੀ ਵੀਡੀਓ ਨੂੰ ਇਸੇ ਤਰ੍ਹਾਂ ਲਾਈਕ, ਕਮੈਂਟ, ਸ਼ੇਅਰ ਕਰੋ ਜੀ। ਤੇ ਜਿਹੜੇ ਨਵੇਂ ਜੁੜਦੇ ਨੇ ਉਹ ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਧੰਨਵਾਦ।